ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ ਤੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਨ ਸਹਿਭਾਗਤਾ। ਆਮ ਬੋਲ ਚਾਲ ਵਿੱਚ ਵਿਅਕਤੀ ਦੁਆਰਾ ਰਾਜਨੀਤਿਕ ਕਾਰਜਾਂ ਵਿੱਚ ਭਾਗ ਲੈਣ ਦੀ ਪ੍ਰਕਿਰਿਆ ਨੂੰ ਜਨ ਸਹਿਭਾਗਤਾ ਕਿਹਾ ਜਾਂਦਾ ਹੈ। ਵੋਟ ਦੇ ਅਧਿਕਾਰ ਦੀ ਵਰਤੋਂ ਕਰਨਾ ਨਿਰਸੰਦੇਹ ਜਨ ਸਹਿਭਾਗਤਾ ਦਾ ਮਹੱਤਵਪੂਰਨ ਸਾਧਨ ਹੈ, ਪਰ ਇਸ ਦੇ ਨਾਲ ਨਾਲ ਚੋਣ ਪ੍ਰਚਾਰ ਵਿੱਚ ਹਿੱਸਾ ਲੈਣਾ, ਰਾਜਨੀਤਿਕ ਜਲਸੇ ਜਲੂਸਾਂ ਵਿੱਚ ਜਾਣਾ, ਦਬਾਅ ਸਮੂਹਾਂ ਦੇ ਮੈਂਬਰ ਬਣ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਸਰਕਾਰ 'ਤੇ ਦਬਾਅ ਪਾਉਣਾ, ਰਾਜਨੀਤਿਕ ਦਲਾਂ ਦੇ ਮੈਂਬਰ ਬਣਨਾ ਅਤੇ ਦਲਾਂ ਦੁਆਰਾ ਸੌਂਪੇ ਗਏ ਕਾਰਜ ਕਰਨੇ, ਆਪਸ ਵਿੱਚ ਰਾਜਨੀਤਿਕ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ, ਵਿਧਾਇਕ ਨਾਲ ਸੰਬੰਧ ਸਥਾਪਿਤ ਕਰਨੇ, ਸਰਕਾਰ ਦੀ ਆਲੋਚਨਾ ਕਰਨਾ ਆਦਿ ਸਾਰੀਆਂ ਕਿਰਿਆਵਾਂ ਜਨ ਸਹਿਭਾਗਤਾ ਦਾ ਹੀ ਭਾਗ ਹੁੰਦੀਆਂ ਨੇ। ਅਰਥਾਤ ਰਾਜਨੀਤਿਕ ਕਾਰਜਾਂ ਵਿੱਚ ਭਾਗ ਲੈਣਾ, ਵੋਟ ਪਾਉਣਾ ਵੀ ਭਾਗ ਲੈਣਾ ਹੈ, ਪਰ ਵੋਟ ਪਾਉਣ ਦੇ ਨਾਲ ਨਾਲ ਜਿਹੜੀਆਂ ਗੱਲਾਂ ਆਪਾਂ ਡਿਸਕਸ ਕੀਤੀਆਂ, ਕਿਸੇ ਵੀ ਤਰ੍ਹਾਂ ਦੀ ਰਾਜਨੀਤਿਕ ਗਤੀਵਿਧੀ ਵਿੱਚ ਹਿੱਸਾ ਲੈਣਾ ਜਨ ਸਹਿਭਾਗਤਾ ਕਹਾਉਂਦਾ ਹੈ। ਪਰਿਭਾਸ਼ਾ ਡਾਕਟਰ ਡੀ ਕੇ ਵਿਸ਼ਵਾਸ ਅਨੁਸਾਰ ਰਾਜਨੀਤਿਕ ਸਹਿਭਾਗਤਾ ਦਾ ਅਰਥ ਕੇਵਲ ਵੋਟ ਪਾਉਣ ਵਰਗੇ ਰਾਜਨੀਤਿਕ ਅਧਿਕਾਰਾਂ ਦਾ ਪ੍ਰਯੋਗ ਕਰਨਾ ਹੀ ਨਹੀਂ, ਇਸ ਦਾ ਅਰਥ ਉਹਨਾਂ ਦੇ ਸਰਗਰਮ ਸਹਿਯੋਗ ਤੋਂ ਹੈ ਜਿਹੜਾ ਕਿ ਵਾਸਤਵ ਵਿੱਚ ਸਰਕਾਰ ਦੇ ਨਿਰਣੇ ਨਿਰਮਾਣ ਦੇ ਕਾਰਜ ਨੂੰ ਪ੍ਰਭਾਵਿਤ ਕਰੇ। ਤਾਂ ਡਾਕਟਰ ਡੀ ਕੇ ਵਿਸ਼ਵਾਸ ਕੀ ਕਹਿੰਦੇ ਆ ਕਿ ਸਿਰਫ ਵੋਟ ਪਾਉਣਾ ਹੈ, ਚਾਹੇ ਇਹ ਵੀ ਰਾਜਨੀਤਿਕ ਸਹਿਭਾਗਤਾ ਹੀ, ਪਰ ਇਹ ਬਹੁਤ ਛੋਟਾ ਕਾਰਜ ਹੈ, ਕਿਉਂਕਿ ਵੋਟ ਪਾਉਣੀ ਹਰ ਲਈ ਲਾਜ਼ਮੀ ਹੈ ਔਰ ਵੋਟ ਪਾਉਣਾ ਲੰਬੇ ਸਮੇਂ ਬਾਅਦ ਜਿਹੜੀ ਇਸ ਕਾਰਜਸ਼ੀਲਤਾ ਦੀ ਜਿਹੜੀ ਲੋੜ ਪੈਂਦੀ ਹੈ। ਪਰ ਇਹਦੇ ਨਾਲ ਨਾਲ ਹੋਰ ਜਿਹੜੀਆਂ ਰਾਜਨੀਤਿਕ ਕਿਰਿਆਵਾਂ ਨੇ ਉਹਨਾਂ ਵਿੱਚ ਵੀ ਭਾਗ ਲੈਣਾ ਤਾਂ ਜੋ ਲੋਕਾਂ ਦੀ ਇਹ ਕਿਰਿਆਸ਼ੀਲਤਾ ਸਰਕਾਰ ਦੇ ਨਿਰਣਿਆਂ ਨੂੰ ਪ੍ਰਭਾਵਿਤ ਕਰੇ। ਜਨ ਸਹਿਭਾਗਤਾ ਦੀਆਂ ਵਿਸ਼ੇਸ਼ਤਾਵਾਂ: ਇਹ ਸਰਵ ਵਿਆਪੀ ਹੁੰਦੀ ਹੈ, ਸਰਵ ਵਿਆਪੀ ਸਰੂਪ ਦੀ ਹੁੰਦੀ ਹੈ, ਭਾਵ ਹਰ ਵਿਅਕਤੀ ਕਿਸੇ ਨਾ ਕਿਸੇ ਰੂਪ 'ਚ ਥੋੜ੍ਹਾ ਜਾਂ ਬਹੁਤਾ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਅਵੱਸ਼ ਲੈਂਦਾ ਹੈ। ਇਹਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਹਰ ਥਾਂ 'ਤੇ ਮੌਜੂਦ ਹੁੰਦੀ ਹੈ ਔਰ ਹਰ ਸਾਰੇ ਵਿਅਕਤੀ ਹੀ ਥੋੜ੍ਹਾ ਜਾਂ ਬਹੁਤਾ ਰਾਜਨੀਤੀ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਾਗ ਜ਼ਰੂਰ ਲੈਂਦੇ ਆ। ਇਹ ਇੱਛੁਕ ਹੁੰਦੀ ਹੈ। ਇਸ ਦਾ ਭਾਵ ਹੈ ਕਿ ਕਿਸੇ ਵੀ ਵਿਅਕਤੀ ਨੂੰ ਰਾਜਨੀਤਿਕ ਗਤੀਵਿਧੀਆਂ ਵਿੱਚ ਹਿੱਸਾ ਲੈਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ, ਸਗੋਂ ਇਹ ਉਸਦੀ ਇੱਛਾ 'ਤੇ ਨਿਰਭਰ ਕਰਦਾ ਹੈ। ਆਮ ਦੇਖਣ ਵਿੱਚ ਆਉਂਦਾ ਹੈ ਕਿ ਕੋਈ ਵਿਅਕਤੀ ਰਾਜਨੀਤਿਕ ਗਤੀਵਿਧੀਆਂ ਵਿੱਚ ਵਧੇਰੇ ਦਿਲਚਸਪੀ ਲੈਂਦਾ ਹੈ ਅਤੇ ਕੋਈ ਘੱਟ ਲੈਂਦਾ ਹੈ। ਇਸ ਲਈ ਇਹ ਨਿਰੋਲ ਵਿਅਕਤੀ ਦੀ ਇੱਛਾ 'ਤੇ ਨਿਰਭਰ ਕਰਦੀ ਹੈ, ਕਿਸੇ ਨੂੰ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲੈਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਇਹ ਸਰਕਾਰ ਦੀ ਕਿਸਮ 'ਤੇ ਨਿਰਭਰ ਕਰਦੀ ਹੈ। ਜਨ ਸਹਿਭਾਗਤਾ ਸਰਕਾਰ ਦੀ ਕਿਸਮ 'ਤੇ ਵੀ ਨਿਰਭਰ ਕਰਦੀ ਹੈ।
ਭਾਵ ਲੋਕਤੰਤਰੀ ਸ਼ਾਸਨ ਪ੍ਰਣਾਲੀਆਂ ਵਿੱਚ ਇਹ ਵਧੇਰੇ ਹੁੰਦੀ ਹੈ, ਜਦਕਿ ਤਾਨਾਸ਼ਾਹੀ ਸ਼ਾਸਨ ਪ੍ਰਣਾਲੀ ਵਿੱਚ ਇਹ ਸੀਮਤ ਰੂਪ 'ਚ ਹੁੰਦੀ ਹੈ। ਸਰਕਾਰ ਤੇ ਨਿਰਭਰ ਕਰਦੀ ਹੈ। ਲੋਕਤੰਤਰ 'ਚ ਸਾਰਿਆਂ ਨੂੰ ਆਪਣੀ ਗੱਲ ਕਹਿਣ ਦੀ ਖੁੱਲ੍ਹ ਹੁੰਦੀ ਹੈ, ਸਾਰਿਆਂ ਨੂੰ ਰਾਜਨੀਤਿਕ ਕਿਰਿਆਵਾਂ 'ਚ ਭਾਗ ਲੈਣ ਦੀ ਖੁੱਲ੍ਹ ਹੁੰਦੀ ਹੈ, ਜਿਹੜੀ ਕਿ ਤਾਨਾਸ਼ਾਹੀ ਸ਼ਾਸਨ ਪ੍ਰਣਾਲੀ 'ਚ ਨਹੀਂ ਹੁੰਦੀਗੀ। ਇਸ ਲਈ ਤਾਨਾਸ਼ਾਹੀ ਸ਼ਾਸਨ ਪ੍ਰਣਾਲੀ 'ਚ ਰਾਜਨੀਤਿਕ ਕਿਰਿਆਸ਼ੀਲਤਾ ਜਾਂ ਜਨ ਸਹਿਭਾਗਤਾ ਘੱਟ ਹੁੰਦੀ ਹੈ ਅਤੇ ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਹਮੇਸ਼ਾ ਹੀ ਜਨ ਸਹਿਭਾਗਤਾ ਤਾਨਾਸ਼ਾਹੀ ਦੇ ਮੁਕਾਬਲੇ ਵੱਧ ਹੁੰਦੀ ਹੈ। ਇਹ ਸਮਾਨ ਨਹੀਂ ਹੁੰਦੀ। ਜਨ ਸਹਿਭਾਗਤਾ ਵਿਅਕਤੀ ਤੋਂ ਵਿਅਕਤੀ ਭਿੰਨ ਹੁੰਦੀ ਹੈ। ਆਮ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਵਿਅਕਤੀ ਰਾਜਨੀਤਿਕ ਗਤੀਵਿਧੀਆਂ ਪ੍ਰਤੀ ਉਦਾਸੀਨ ਹੁੰਦੇ ਨੇ, ਉਹਨਾਂ ਦਾ ਬਹੁਤ ਘੱਟ ਰੁਚੀ ਜਾਂ ਇੰਟਰਸਟ ਹੁੰਦਾ ਹੈ, ਜਦਕਿ ਕੁਝ ਵਿਅਕਤੀ ਰਾਜਨੀਤਿਕ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਸ ਤਰ੍ਹਾਂ ਇਹ ਪਰਸਨ ਟੂ ਪਰਸਨ ਵੇਰੀ ਕਰਦੀ ਹੈ, ਸਾਰੇ ਵਿਅਕਤੀਆਂ 'ਚ ਇੱਕੋ ਜਿਹੀ ਜਿਹੜੀ ਜਨ ਸਹਿਭਾਗਤਾ ਨਹੀਂ ਮੌਜੂਦ ਹੁੰਦੀ। ਇਹ ਸੀਗੀਆਂ ਰਾਜਨੀਤਿਕ ਸੌਰੀ ਜਨ ਸਹਿਭਾਗਤਾ ਦੀਆਂ ਵਿਸ਼ੇਸ਼ਤਾਵਾਂ। ਤੇ ਹੁਣ ਅਸੀਂ ਕਰਦੇ ਹਾਂ ਜਨ ਸਹਿਭਾਗਤਾ ਦੀ ਮਹੱਤਤਾ ਕੀ ਹੈ, ਇੰਪੋਰਟੈਂਸ ਕੀ ਹੈ। ਇਹ ਸ਼ਾਸਨ ਨੂੰ ਉਚਿਤਤਾ ਪ੍ਰਦਾਨ ਕਰਦੀ ਹੈ। ਜਨ ਸਹਿਭਾਗਤਾ ਰਾਹੀਂ ਲੋਕ ਰਾਜਨੀਤਿਕ ਗਤੀਵਿਧੀਆਂ ਵਿੱਚ ਹਿੱਸਾ ਲੈਂਦੇ ਹਨ ਅਤੇ ਰਾਜ ਪ੍ਰਬੰਧ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਹਨ, ਜਿਸ ਸਭ ਦੇ ਨਤੀਜੇ ਵਜੋਂ ਸ਼ਾਸਨ ਦੀ ਉਚਿਤਤਾ ਸਥਾਪਿਤ ਹੁੰਦੀ ਹੈ। ਜਿੰਨਾ ਵਧੇਰੇ ਲੋਕ ਰਾਜਨੀਤਿਕ ਗਤੀਵਿਧੀਆਂ ਵਿੱਚ ਭਾਗ ਲੈਣਗੇ, ਓਨੀ ਵਧੇਰੇ ਹੀ ਸ਼ਾਸਨ ਨੂੰ ਉਚਿਤਤਾ ਪ੍ਰਾਪਤ ਹੋਵੇਗੀ। ਚੰਗੇ ਰਾਜ ਪ੍ਰਬੰਧ ਦੀ ਪਹਿਚਾਣ ਉਸ ਵਿੱਚ ਭਾਗ ਲੈਣ ਵਾਲੇ ਲੋਕਾਂ ਦੀ ਗਿਣਤੀ ਤੋਂ ਕੀਤੀ ਜਾਂਦੀ ਹੈ, ਕਿਉਂਕਿ ਉਹੀ ਸ਼ਾਸਨ ਉਚਿਤ ਮੰਨਿਆ ਜਾਂਦਾ ਹੈ ਜਿਹੜਾ ਲੋਕਾਂ ਦੀ ਇੱਛਾ ਦੇ ਅਨੁਸਾਰ ਹੋਵੇ। ਤਾਂ ਜੇ ਲੋਕਾਂ ਦੀ ਇੱਛਾ ਦੇ ਅਨੁਸਾਰ ਹੈ ਤਾਂ ਉਹਦੇ ਵਿੱਚ ਲੋਕ ਵੀ ਵੱਧ ਤੋਂ ਵੱਧ ਭਾਗ ਲੈਣਗੇ। ਅਰਥਾਤ ਜਿੱਥੇ ਲੋਕਾਂ ਦੀ ਜਨ ਸਹਿਭਾਗਤਾ ਜ਼ਿਆਦਾ ਹੈ, ਉਹ ਸ਼ਾਸਨ ਪ੍ਰਣਾਲੀ ਜ਼ਿਆਦਾ ਬਿਹਤਰ ਹੈ। ਇਹ ਸਰਕਾਰ ਨੂੰ ਜ਼ਿੰਮੇਵਾਰ ਬਣਾਉਂਦੀ ਹੈ। ਲੋਕ ਸਮੇਂ-ਸਮੇਂ ਸਰਕਾਰ ਦੀ ਆਲੋਚਨਾ ਕਰਦੇ ਹਨ, ਲੋੜ ਪੈਣ ਤੇ ਵੋਟ ਰਾਹੀਂ ਸਰਕਾਰ ਨੂੰ ਬਦਲ ਵੀ ਲੈਂਦੇ ਹਨ। ਇਸ ਸਭ ਦੇ ਨਤੀਜੇ ਵਜੋਂ ਸਰਕਾਰ ਜ਼ਿੰਮੇਵਾਰ ਰਹਿੰਦੀ ਹੈ। ਜੇਕਰ ਥੋੜ੍ਹੇ ਲੋਕ ਰਾਜਨੀਤਿਕ ਕਾਰਜਾਂ ਵਿੱਚ ਹਿੱਸਾ ਲੈਂਦੇ ਹਨ ਤਾਂ ਅਜਿਹਾ ਰਾਜ ਪ੍ਰਬੰਧ ਹਰਮਨ ਪਿਆਰਾ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਦੀ ਆਲੋਚਨਾ ਕਰਨਾ ਸਰਕਾਰ ਨੂੰ ਲੋਕ ਪੱਖੀ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੈ। ਤੇ ਨਾਲ ਹੀ ਕਿਉਂਕਿ ਲੋਕਤੰਤਰੀ ਵਿਵਸਥਾ ਦੇ ਵਿੱਚ ਸਰਕਾਰ ਨੂੰ ਨਿਸ਼ਚਿਤ ਸਮੇਂ ਬਾਅਦ ਲੋਕਾਂ ਦੀਆਂ ਵੋਟਾਂ ਪ੍ਰਾਪਤ ਕਰਨੀਆਂ ਹੁੰਦੀਆਂ, ਇਸ ਕਰਕੇ ਜੇਕਰ ਵੱਧ ਤੋਂ ਵੱਧ ਲੋਕ ਰਾਜਨੀਤਿਕ ਪ੍ਰਕਿਰਿਆ ਦਾ ਹਿੱਸਾ ਬਣਦੇ ਹੈ ਤਾਂ ਸਰਕਾਰ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਲੋਕਾਂ ਦੀਆਂ ਇੱਛਾਵਾਂ ਦੇ ਅਨੁਸਾਰ ਕੰਮ ਕਰੇ। ਇਸ ਲਈ ਜਿਹੜੀ ਜਨ ਸਹਿਭਾਗਤਾ ਹੈ, ਇਹ ਰਾਜ ਪ੍ਰਬੰਧ ਨੂੰ ਹਰਮਨ ਪਿਆਰਾ ਜਿਹੜਾ ਬਣਾਉਂਦੀ ਹੈ। ਜੇਕਰ ਲੋਕ ਭਾਗ ਨਹੀਂ ਲੈਂਦੇ ਤਾਂ ਉਸ ਰਾਜ ਪ੍ਰਬੰਧ ਨੂੰ ਹਰਮਨ ਪਿਆਰਾ ਨਹੀਂ ਮੰਨਿਆ ਜਾਂਦਾ ਗਾ। ਰਾਜ ਪ੍ਰਬੰਧ ਨੂੰ ਸਥਿਰਤਾ ਪ੍ਰਦਾਨ ਕਰਦੀ ਹੈ। ਜਿਹੜਾ ਰਾਜ ਪ੍ਰਬੰਧ ਜਨਤਕ ਇੱਛਾ ਤੇ ਟਿਕਿਆ ਹੋਇਆ ਹੁੰਦਾ ਹੈ, ਉਹ ਸਥਿਰ ਵੀ ਹੁੰਦਾ ਹੈ।
ਅਤੇ ਲੋਕ ਰਾਜ ਪ੍ਰਬੰਧ ਦੀ ਸੱਤਾ ਨੂੰ ਸਵੀਕਾਰ ਵੀ ਕਰਦੇ ਹਨ। ਜਿੰਨੀ ਵਧੇਰੇ ਆਮ ਲੋਕਾਂ ਦੀ ਰਾਜਨੀਤਿਕ ਗਤੀਵਿਧੀਆਂ 'ਚ ਭਾਗੀਦਾਰੀ ਹੋਵੇਗੀ, ਉਨੀ ਹੀ ਵਧੇਰੇ ਰਾਜ ਉਨਾ ਹੀ ਵਧੇਰੇ ਰਾਜ ਪ੍ਰਬੰਧ ਜਿਹੜਾ ਹੈ ਸਥਿਰ ਅਤੇ ਮਜ਼ਬੂਤ ਹੋਵੇਗਾ, ਕਿਉਂਕਿ ਲੋਕਤੰਤਰ ਵਿੱਚ ਰਾਜ ਟਿਕਿਆ ਹੁੰਦਾ ਲੋਕਾਂ ਦੀ ਇੱਛਾ ਤੇ, ਲੋਕਾਂ ਦੀਆਂ ਵੋਟਾਂ ਤੇ। ਇਸ ਲਈ ਜੇਕਰ ਜਨਤਾ ਵੱਧ ਤੋਂ ਵੱਧ ਰਾਜ ਪ੍ਰਬੰਧ ਨੂੰ ਸਵੀਕਾਰ ਕਰਦੀ ਹੈ, ਉਹ ਸਥਿਰ ਹੋਏਗਾ। ਜੇਕਰ ਉਹ ਸਵੀਕਾ ਜਿਹੜਾ ਹੈਗਾ ਸਵੀਕਾਰ ਨਹੀਂ ਕਰਦੀ, ਤਾਂ ਕੀ ਹੈ, ਉਹ ਜਦੋਂ ਮਰਜ਼ੀ ਜਿਹੜੇ ਲੋਕ ਹੈ ਉਹ ਰਾਜਨੀਤਿਕ ਗਤੀਵਿਧੀਆਂ ਰਾਹੀਂ, ਵੋਟਾਂ ਰਾਹੀਂ ਜਿਹੜਾ ਹੈ ਸਰਕਾਰ ਨੂੰ ਪਾਸੇ ਕਰ ਸਕਦੇ ਆ। ਇਸ ਲਈ ਰਾਜ ਪ੍ਰਬੰਧ ਦੀ ਸਥਿਰਤਾ ਲਈ ਜ਼ਰੂਰੀ ਹੈ ਵੱਧ ਤੋਂ ਵੱਧ ਲੋਕਾਂ ਦਾ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲੈਣਾ। ਸੰਵਿਧਾਨਿਕ ਤਰੀਕਿਆਂ ਨਾਲ ਸਰਕਾਰ ਦਾ ਪਰਿਵਰਤਨ ਸੰਭਵ। ਜਦੋਂ ਲੋਕਾਂ ਨੂੰ ਰਾਜਨੀਤਿਕ ਗਤੀਵਿਧੀਆਂ ਵਿੱਚ ਹਿੱਸਾ ਲੈਣ, ਭਾਵ ਵੋਟ ਦਾ ਅਧਿਕਾਰ ਆਦਿ ਪ੍ਰਯੋਗ ਕਰਨ ਦਾ ਅਧਿਕਾਰ ਪ੍ਰਾਪਤ ਹੋਵੇਗਾ, ਤਾਂ ਉਹ ਲੋੜ ਪੈਣ ਤੇ ਸਰਕਾਰ ਨੂੰ ਵੀ ਬਦਲ ਸਕਣਗੇ। ਅੱਜ ਲੋਕਤੰਤਰ ਦਾ ਯੁੱਗ ਹੈ ਅਤੇ ਲੋਕਤੰਤਰ ਸੰਵਿਧਾਨਿਕ ਵਿਧੀਆਂ ਵਿੱਚ ਵਿਸ਼ਵਾਸ ਰੱਖਦਾ ਹੈ। ਲੋਕਾਂ ਦੁਆਰਾ ਵੱਧ ਤੋਂ ਵੱਧ ਮਤ ਅਧਿਕਾਰ ਦਾ ਪ੍ਰਯੋਗ ਕਰਨਾ ਰਾਜਨੀਤਿਕ ਸਹਿਭਾਗਤਾ ਦਾ ਭਾਗ ਹੈ। ਇਸ ਲਈ ਅੱਜ ਅਸੀਂ ਜੇਕਰ ਸਰਕਾਰ ਬਦਲਣੀ ਹੈ, ਸਾਨੂੰ ਕ੍ਰਾਂਤੀ ਕਰਨ ਦੀ ਲੋੜ ਨਹੀਂ ਹੈ, ਕੋਈ ਜਿਹੜੀ ਖੂਨੀ ਖੂਨ ਖਰਾਬਾ ਕਰਨ ਦੀ ਲੋੜ ਨਹੀਂ ਹੈ, ਕੋਈ ਸੰਘਰਸ਼ ਕਰਨ ਦੀ ਲੋੜ ਨਹੀਂ ਹੈ ਉਸ ਤਰੀਕੇ ਦਾ ਜਿਹਦੇ ਵਿੱਚ ਬਲੱਡ ਸ਼ੈੱਡ ਹੋਵੇ, ਬਲਕਿ ਹੁਣ ਜ਼ਰੂਰਤ ਕਿਸ ਚੀਜ਼ ਦੀ ਹੈ? ਜ਼ਰੂਰਤ ਹੈ ਲੋਕਾਂ ਨੂੰ ਸਮਝਣ ਦੀ। ਇਸ ਲਈ ਜੇਕਰ ਲੋਕ ਵੱਧ ਤੋਂ ਵੱਧ ਰਾਜਨੀਤਿਕ ਕਿਰਿਆਸ਼ੀਲਤਾ ਜਿਹੜੀ ਹੈ ਉਹਨਾਂ ਦੀ ਉਹਨਾਂ ਦੀ ਜਨ ਸਹਿਭਾਗਤਾ ਹੈ, ਲੋਕ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲੈਂਦੇ ਹੈ, ਤਾਂ ਜਦੋਂ ਉਹ ਚਾਹਣ ਆਪਣੀ ਵੋਟ ਦੀ ਵਰਤੋਂ ਨਾਲ ਹੀ ਸਰਕਾਰ ਨੂੰ ਬਦਲ ਸਕਦੇ ਆ। ਇਸ ਲਈ ਜਨ ਸਹਿਭਾਗਤਾ ਸਰਕਾਰ ਨੂੰ ਜਿਹੜਾ ਸਰਕਾਰ ਦਾ ਪਰਿਵਰਤਨ ਜਿਹੜਾ ਸੰਭਵ ਬਣਾਉਂਦੀ ਹੈ ਜਾਂ ਸਰਕਾਰ ਦਾ ਬਦਲ ਵੀ ਪੇਸ਼ ਕਰਦੀ ਹੈ, ਜੇਕਰ ਸਰਕਾਰ ਚੰਗੇ ਕੰਮ ਨਹੀਂ ਕਰਦੀ ਹੈ। ਇਸ ਤੋਂ ਬਾਅਦ ਹੈ ਲੋਕਾਂ ਨੂੰ ਆਪਣੀ ਪਸੰਦ ਦੀ ਸਰਕਾਰ ਚੁਣਨ ਦਾ ਮੌਕਾ ਮਿਲਦਾ ਹੈ। ਜਨ ਸਹਿਭਾਗਤਾ ਦੁਆਰਾ ਲੋਕ ਰਾਜ ਪ੍ਰਬੰਧ ਚਲਾਉਣ ਲਈ ਆਪਣੇ ਪ੍ਰਤੀਨਿਧੀ ਚੁਣਦੇ ਹਨ ਅਤੇ ਸਮੇਂ-ਸਮੇਂ ਉਹਨਾਂ ਦੁਆਰਾ ਤਿਆਰ ਕੀਤੀਆਂ ਨੀਤੀਆਂ ਉੱਤੇ ਆਪਣੀ ਪ੍ਰਵਾਨਗੀ ਦਿੰਦੇ ਹਨ। ਵਰਤਮਾਨ ਰਾਜ ਪ੍ਰਬੰਧ ਲੋਕਾਂ ਦਾ ਰਾਜ ਪ੍ਰਬੰਧ ਹੈ ਅਤੇ ਲੋਕ ਆਪਣੀ ਸ਼ਕਤੀ ਦਾ ਪ੍ਰਯੋਗ ਸਮੇਂ-ਸਮੇਂ ਸਰਵਜਨਕ ਬਾਲਗ ਮਤ ਅਧਿਕਾਰ ਦੇ ਆਧਾਰ ਤੇ ਚੁਣੇ ਗਏ ਪ੍ਰਤੀਨਿਧਾਂ ਰਾਹੀਂ ਕਰਦੇ ਹਨ। ਉਹ ਆਪਣੀ ਪਸੰਦ ਦੀ ਸਰਕਾਰ ਚੁਣਦੇ ਹਨ ਅਤੇ ਲੋੜ ਅਨੁਸਾਰ ਉਸ ਨੂੰ ਬਦਲ ਲੈਂਦੇ ਹਨ। ਤਾਂ ਅੱਜ ਜਿਹੜਾ ਹੈ ਉਹ ਪ੍ਰਤੀਨਿਧੀ ਲੋਕਤੰਤਰ ਹੈ, ਅਰਥਾਤ ਲੋਕ ਸਿੱਧੇ ਤੌਰ ਤੇ ਰਾਜਨੀਤਿਕ ਕਿਰਿਆਵਾਂ ਵਿੱਚ ਭਾਗ ਨਹੀਂ ਲੈਂਦੇ, ਆਪਣੇ ਚੁਣੇ ਗਏ ਪ੍ਰਤੀਨਿਧਾਂ ਰਾਹੀਂ ਸ਼ਾਸਨ ਪ੍ਰਬੰਧ ਦੇ ਕੰਮਾਂ 'ਚ ਹਿੱਸਾ ਲੈਂਦੇ ਆ। ਸੌਰੀ, ਮੈਂ ਬੋਲ ਗਿਆ ਰਾਜਨੀਤਿਕ ਕਿਰਿਆਵਾਂ। ਰਾਜਨੀਤਿਕ ਕਿਰਿਆਵਾਂ ਦੇ ਵਿੱਚ ਤਾਂ ਲੋਕ ਭਾਗ ਲੈਂਦੇ ਆ, ਪਰ ਸ਼ਾਸਨ ਪ੍ਰਕਿਰਿਆ 'ਚ ਸਿੱਧੇ ਤੌਰ ਤੇ ਨਹੀਂ ਲੈਂਦੇਗੇ, ਉਹ ਉਹਨਾਂ ਦੇ ਚੁਣੇ ਹੋਏ ਪ੍ਰਤੀਨਿਧੀ ਲੈਂਦੇ ਆ। ਇਸ ਲਈ ਅਜਿਹੇ ਵਿੱਚ ਜੇਕਰ ਲੋਕਾਂ ਦੀ ਕਿਰਿਆਸ਼ੀਲਤਾ ਹੋਏਗੀ, ਲੋਕ ਜਿਹੜੇ ਹੈ ਉਹ ਰਾਜਨੀਤੀ ਵਿੱਚ ਕਿਰਿਆਸ਼ੀਲ ਰੂਪ ਵਿੱਚ ਭਾਗ ਲੈਣਗੇ, ਤਾਂ ਉਹ ਆਪਣੀ ਪਸੰਦ ਦੀ ਸਰਕਾਰ ਚੁਣਨਗੇ ਔਰ ਸਮਾਂ ਪੈਣ ਤੇ ਉਹ ਸਰਕਾਰ ਨੂੰ ਬਦਲ ਵੀ ਸਕਦੇ ਆ, ਨਵੀਂ ਸਰਕਾਰ ਵੀ ਚੁਣ ਸਕਦੇ ਆ।
ਇਹ ਹਰਮਨ ਪਿਆਰੀ ਪ੍ਰਭੂਸੱਤਾ ਦੇ ਸਿਧਾਂਤ ਨੂੰ ਵਾਸਤਵਿਕਤਾ ਪ੍ਰਦਾਨ ਕਰਦੀ ਹੈ। ਜਦੋਂ ਲੋਕ ਰਾਜਨੀਤਿਕ ਗਤੀਵਿਧੀਆਂ ਵਿੱਚ ਹਿੱਸਾ ਲੈਂਦੇ ਹਨ, ਤਾਂ ਹਰਮਨ ਪਿਆਰੀ ਪ੍ਰਭੂਸੱਤਾ ਦੇ ਸਿਧਾਂਤ ਆਪੇ ਹੀ ਲਾਗੂ ਹੋ ਜਾਂਦਾ ਹੈ। ਸਰਕਾਰ ਦੇ ਫੈਸਲੇ ਲੋਕਾਂ ਦੇ ਫੈਸਲੇ ਹੁੰਦੇ ਹਨ ਅਤੇ ਲੋਕ ਇਹਨਾਂ ਫੈਸਲਿਆਂ ਨੂੰ ਸਵੀਕਾਰ ਕਰਨਾ ਆਪਣਾ ਨੈਤਿਕ ਕਰਤੱਵ ਮੰਨਦੇ ਹਨ। ਜਿਹੜੇ ਫੈਸਲੇ ਲੋਕਾਂ ਦੀ ਸਹਿਮਤੀ ਪ੍ਰਾਪਤ ਕੀਤੇ ਬਿਨਾਂ ਲਏ ਜਾਂਦੇ ਹਨ, ਉਹ ਕਦੇ ਵੀ ਹਰਮਨ ਪਿਆਰੇ ਨਹੀਂ ਹੋ ਸਕਦੇ, ਕਿਉਂਕਿ ਹਰਮਨ ਪਿਆਰਤਾ ਜਿਹੜੀ ਹੈ ਉਹ ਲੋਕਾਂ ਦੀ ਜਿਹੜੀ ਸਹਿਭਾਗਤਾ ਦੇ ਵਿੱਚ ਗਿਣੀ ਜਾਂਦੀ ਹੈ। ਜੇਕਰ ਜਿਹੜੇ ਸਰਕਾਰ ਦੇ ਫੈਸਲੇ ਹੈ ਉਹ ਲੋਕ ਸਵੀਕਾਰ ਕਰਦੇ ਹੈ, ਤਾਂ ਮਤਲਬ ਜਿਹੜੇ ਹੈ ਉਹ ਫੈਸਲੇ ਲੋਕਾਂ ਦੀ ਇੱਛਾ ਦੇ ਅਨੁਸਾਰ ਹੈ। ਲੋਕਾਂ ਦੀ ਜਿਹੜੀ ਹਰਮਨ ਪਿਆਰਤਾ ਹੈ ਉਹ ਉਹਦੇ ਨਾਲ ਉਹਦੇ ਸਰਕਾਰ ਜਾਂ ਸ਼ਾਸਨ ਪ੍ਰਬੰਧ ਦੇ ਵਿੱਚ ਵੱਧਦੀ ਹੈ। ਇਸ ਲਈ ਜਿਹੜੇ ਜਨ ਸਹਿਭਾਗਤਾ ਹੈ ਉਹ ਸਰਕਾਰ ਦੇ ਫੈਸਲਿਆਂ ਨੂੰ ਹਰਮਨ ਪਿਆਰਾ ਜਿਹੜਾ ਹੈ ਉਹ ਬਣਾਉਂਦੀ ਹੈ। ਹਿੱਤ ਸਪਸ਼ਟੀਕਰਨ ਦਾ ਮੌਕਾ। ਜਿਹੜੀ ਜਨ ਸਹਿਭਾਗਤਾ ਰਾਹੀਂ ਲੋਕ ਆਪਣੇ ਹਿੱਤਾਂ ਦਾ ਸਪਸ਼ਟੀਕਰਨ ਵੀ ਕਰਦੇ ਆ, ਅਰਥਾਤ ਆਪਣੀਆਂ ਮੰਗਾਂ ਸ਼ਾਸਨ ਪ੍ਰਬੰਧ, ਰਾਜ ਪ੍ਰਬੰਧ ਤੱਕ ਪਹੁੰਚਾਉਂਦੇ ਆ। ਜਲਸਿਆਂ, ਜਲੂਸਾਂ, ਪ੍ਰਤੀਨਿਧ ਮੰਡਲਾਂ, ਦਬਾਅ ਸਮੂਹਾਂ ਅਤੇ ਸਰਕਾਰੀ ਕਰਮਚਾਰੀਆਂ ਰਾਹੀਂ ਅਤੇ ਆਪਣੇ ਪ੍ਰਤੀਨਿਧਾਂ ਨੂੰ ਮਿਲ ਕੇ ਆਪਣੇ ਹਿੱਤਾਂ ਤੋਂ ਜਾਣੂ ਕਰਵਾਉਂਦੇ ਹਨ। ਹਿੱਤਾਂ ਦਾ ਸਪਸ਼ਟੀਕਰਨ ਵੀ ਜਨ ਸਹਿਭਾਗਤਾ ਦਾ ਇੱਕ ਭਾਗ ਹੀ ਹੈ, ਕਿਉਂਕਿ ਜਦੋਂ ਲੋਕ ਆਪਣੇ ਹੱਕਾਂ ਦੀ ਗੱਲ ਕਰਦੇ ਆ ਜਾਂ ਆਪਣੇ ਹਿੱਤ ਨੇ ਜਿਹੜੇ ਉਹ ਸ਼ਾਸਨ ਪ੍ਰਕਿਰਿਆ ਜਾਂ ਸ਼ਾਸਨ ਪ੍ਰਬੰਧ ਤੱਕ ਜਾਂ ਸ਼ਾਸਨ ਘਾੜਿਆਂ ਤੱਕ ਪਹੁੰਚਾਉਂਦੇ ਆ, ਤਾਂ ਇਹ ਵੀ ਇੱਕ ਰਾਜਨੀਤਿਕ ਜਿਹੜੀ ਇਹ ਵੀ ਇੱਕ ਜਨ ਸਹਿਭਾਗਤਾ ਦਾ ਹੀ ਹਿੱਸਾ ਹੈ ਕਿ ਲੋਕ ਰਾਜਨੀਤੀ ਵਿੱਚ ਜਿਹੜਾ ਹੈ ਕਿਰਿਆਸ਼ੀਲ ਰੂਪ 'ਚ ਭਾਗ ਲੈ ਰਹੇ। ਇਸ ਨਾਲ ਲੋਕਾਂ ਨੂੰ ਆਪਣੀਆਂ ਹੱਕ ਜਾਂ ਆਪਣੀਆਂ ਮੰਗਾਂ ਜਿਹੜੀਆਂ ਹੈ ਉਹ ਸਰਕਾਰ ਮੂਹਰੇ ਰੱਖਣ ਦਾ ਮੌਕਾ ਮਿਲਦਾ ਹੈ। ਅਧਿਕਾਰਾਂ ਅਤੇ ਸੁਤੰਤਰਤਾਵਾਂ ਦੀ ਰੱਖਿਆ। ਜਨ ਸਹਿਭਾਗਤਾ ਲੋਕਾਂ ਦੇ ਅਧਿਕਾਰਾਂ ਅਤੇ ਸੁਤੰਤਰਤਾਵਾਂ ਦੀ ਰਾਖੀ ਦਾ ਸਾਧਨ ਵੀ ਹੈ। ਜੇਕਰ ਕੋਈ ਸਰਕਾਰ ਲੋਕਾਂ ਦੇ ਅਧਿਕਾਰਾਂ ਅਤੇ ਸੁਤੰਤਰਤਾ ਤੇ ਹਮਲਾ ਕਰਦੀ ਹੈ, ਤਾਂ ਲੋਕ ਅਜਿਹੀ ਸਰਕਾਰ ਵਿਰੁੱਧ ਮਜ਼ਬੂਤ ਜਨਮਤ ਤਿਆਰ ਕਰਦੇ ਹਨ ਅਤੇ ਅਗਲੀਆਂ ਚੋਣਾਂ ਵਿੱਚ ਅਜਿਹੀ ਸਰਕਾਰ ਨੂੰ ਬਦਲ ਲੈਂਦੇ ਹਨ। ਇਸ ਤਰ੍ਹਾਂ ਜਨ ਸਹਿਭਾਗਤਾ ਲੋਕਾਂ ਦੇ ਅਧਿਕਾਰਾਂ ਅਤੇ ਸੁਤੰਤਰਤਾਵਾਂ ਦੀ ਪਹਿਰੇਦਾਰ ਵੀ ਹੈ। ਜੇਕਰ ਲੋਕ ਕਿਰਿਆਸ਼ੀਲਤਾ ਜਾਂ ਜਾਂ ਐਕਟਿਵਲੀ ਪਾਰਟੀਸਪੇਟ ਨਹੀਂ ਕਰਦੇ ਤਾਂ ਕੀ ਹੋਏਗਾ? ਸਰਕਾਰ ਲੋਕਾਂ ਦੀਆਂ ਅਧਿਕਾਰਾਂ ਜਾਂ ਸੁਤੰਤਰਤਾ ਤੇ ਹਮਲਾ ਕਰ ਸਕਦੀ ਹੈ, ਪਰ ਜੇਕਰ ਲੋਕ ਕਿਰਿਆਸ਼ੀਲ ਹੋਣਗੇ ਔਰ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲੈਣਗੇ, ਤਾਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਹੋਏਗਾ, ਪਤਾ ਹੋਏਗਾ, ਗਿਆਨ ਹੋਏਗਾ ਤੇ ਉਹ ਜਿਹੜਾ ਹੈ ਸਰਕਾਰ ਦੇ ਅਜਿਹੇ ਜਿਹੜੀ ਸਰਕਾਰ ਅਜਿਹੀਆਂ ਨੀਤੀਆਂ ਬਣਾਉਂਦੀ ਹੈ ਜੋ ਲੋਕਾਂ ਦੇ ਅਧਿਕਾਰਾਂ ਤੇ ਸੁਤੰਤਰਤਾਵਾਂ ਤੇ ਹਮਲਾ ਕਰਦੀਆਂ ਹਨ, ਤਾਂ ਉਹ ਅਜਿਹੀ ਸਰਕਾਰ ਨੂੰ ਸਮਾਂ ਪੈਣ ਤੇ ਬਦਲ ਲੈਂਦੇ ਆ। ਇਸ ਤਰ੍ਹਾਂ ਲੋਕਾਂ ਦੀ ਜਿਹੜੀ ਜਨ ਸਹਿਭਾਗਤਾ ਹੈ ਲੋਕਾਂ ਦੇ ਅਧਿਕਾਰਾਂ ਤੇ ਸੁਤੰਤਰਤਾਵਾਂ ਦੀ ਪਹਿਰੇਦਾਰ ਵੀ ਹੁੰਦੀ ਹੈ।
ਤਾਂ ਇਹ ਸੀ ਜਿਹੜੀ ਮਹੱਤਤਾ, ਜਨ ਸਹਿਭਾਗਤਾ ਦੀ ਮਹੱਤਤਾ ਕੀ ਹੈ। ਹੁਣ ਅਸੀਂ ਪੜਾਂਗੇ ਭਾਰਤ ਵਿੱਚ ਜਿਹੜੀ ਜਨ ਸਹਿਭਾਗਤਾ ਕਿਵੇਂ ਆ। ਤਾਂ ਅਸੀਂ ਸਾਰੇ ਰਾਜਨੀਤੀ ਸ਼ਾਸਤਰ ਦੇ ਵਿਦਿਆਰਥੀ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਵੀ ਗਿਆਨ ਹੋਵੇਗਾ ਕਿ ਭਾਰਤ ਵਿੱਚ ਘੱਟ ਜਨ ਸਹਿਭਾਗਤਾ ਹੈ। ਨਹੀਂ ਤਾਂ ਤੁਸੀਂ ਇਹ ਗੱਲ ਧਿਆਨ ਨਾਲ ਸੁਣ ਲਓ ਕਿ ਭਾਰਤ ਵਿੱਚ ਉਸ ਪੱਧਰ ਦੀ ਜਨ ਸਹਿਭਾਗਤਾ ਨਹੀਂ ਹੈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਅਰਥਾਤ ਸਾਰੇ ਲੋਕ ਜਿਹੜੇ ਨੇ ਉਹ ਰਾਜਨੀਤੀ ਵਿੱਚ ਕਿਰਿਆਸ਼ੀਲ ਰੂਪ 'ਚ ਭਾਗ ਨਹੀਂ ਲੈਂਦੇਗੇ। ਜਿਹੜਾ ਰਾਜਨੀਤੀ ਵਿੱਚ ਭਾਗ ਲੈਣ ਦਾ ਜਾਂ ਕਿਰਿਆਸ਼ੀਲ ਰੂਪ ਵਿੱਚ ਭਾਗ ਲੈਣ ਦਾ ਜਿਹੜਾ ਕ੍ਰਾਈਟੀਰੀਆ ਹੈ, ਉਹ ਸਿਰਫ ਵੋਟ ਹੀ ਨਹੀਂ ਹੈ ਕਿ ਉਹ ਵੋਟ ਪਾਉਣ ਜਾਂਦੇ ਆ। ਇਸ ਤੋਂ ਬਿਨਾਂ ਵੀ ਬਹੁਤ ਸਾਰੇ, ਜਦੋਂ ਅਸੀਂ ਅਰਥ ਪੜ੍ਹਿਆ ਸੀਗਾ ਤਾਂ ਉਹ 'ਚ ਬਹੁਤ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਸੀਗੀਆਂ ਕਿ ਰਾਜਨੀਤਿਕ ਜਿਹੜੀਆਂ ਗਤੀਵਿਧੀਆਂ 'ਚ ਭਾਗ ਲੈਣਾ, ਜਲਸੇ ਜਲੂਸਾਂ 'ਚ ਭਾਗ ਲੈਣਾ, ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣੀ, ਇਸ ਹੋਰ ਸਾਰੀਆਂ ਬਹੁਤ ਸਾਰੀਆਂ ਗਤੀਵਿਧੀਆਂ ਵੀ ਨੇ। ਤਾਂ ਵੋਟ ਇੱਕ ਛੋਟੀ ਜਿਹੀ ਗਤੀਵਿਧੀ ਹੈ ਜਿਹੜੀ ਘੱਟੋ ਘੱਟ ਕਹਿ ਸਕਦੇ ਹਾਂ ਕਿ ਉਨੀ ਕੁ ਤਾਂ ਰਾਜਨੀਤਿਕ ਕਿਰਿਆਸ਼ੀਲਤਾ ਹਰੇਕ ਜਿਹੜਾ ਹੈ ਨਾਗਰਿਕ ਉਹਦੀ ਹੋਣੀ ਚਾਹੀਦੀ ਹੈ। ਪਰ ਭਾਰਤ ਵਿੱਚ ਵੋਟਾਂ ਦਾ ਵੀ ਜਿਹੜਾ ਪਰਸੈਂਟ ਹੈ ਉਹ ਵੀ ਹਜੇ ਤੱਕ ਸੌ ਪਰਸੈਂਟ ਨਹੀਂ ਪਹੁੰਚਿਆ। ਅਰਥਾਤ ਜਿਹੜਾ ਸਭ ਤੋਂ ਛੋਟਾ ਕ੍ਰਾਈਟੀਰੀਆ ਹੈ ਜਾਂ ਫਸਟ ਪੁਆਇੰਟ ਹੈ ਜਿਹੜਾ ਕਿਰਿਆਸ਼ੀਲਤਾ ਦਾ, ਉਹ ਵੀ ਜਿਹੜਾ ਹੈ ਉਹਦੇ ਤੇ ਵੀ ਭਾਰਤ ਦੀ ਜਨਤਾ ਖਰੀ ਨਹੀਂ ਉਤਰਦੀ। ਇਸ ਲਈ ਭਾਰਤ 'ਚ ਜਿਹੜੀ ਜਨ ਸਹਿਭਾਗਤਾ ਹੈ ਉਹ ਬਹੁਤ ਘੱਟ ਹੈ। ਭਾਰਤ ਨੂੰ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਹੋਣ ਦਾ ਮਾਣ ਪ੍ਰਾਪਤ ਹੈ, ਕਿਉਂਕਿ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਭਾਰਤ ਹੈ ਜਿੱਥੇ ਲੋਕਤੰਤਰ ਦੀ ਸਥਾਪਤੀ ਹੈ। ਚੀਨ ਸਭ ਤੋਂ ਵੱਡਾ ਦੇਸ਼ ਹੈ ਆਬਾਦੀ ਦੇ ਵਿੱਚ, ਪਰ ਚੀਨ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈ ਇਸ ਤਰ੍ਹਾਂ ਦੀ। ਭਾਰਤ, ਉਸ ਤੋਂ ਬਾਅਦ ਆਬਾਦੀ ਭਾਰਤ ਦੀ ਹੈ, ਤਾਂ ਭਾਰਤ ਜਿਹੜਾ ਹੈਗਾ ਉਹ ਡੈਮੋਕ੍ਰੈਟਿਕ ਕੰਟਰੀ ਔਰ ਸਭ ਤੋਂ ਵੱਡਾ ਡੈਮੋਕ੍ਰੈਟਿਕ ਕੰਟਰੀ ਹੈ। ਭਾਰਤ ਦੇ ਸੰਵਿਧਾਨ ਅਨੁਸਾਰ ਬਾਲਗ ਵੋਟ ਅਧਿਕਾਰ ਦੇ ਸਿਧਾਂਤ ਨੂੰ ਲਾਗੂ ਕੀਤਾ ਗਿਆ ਹੈ, ਪਰ ਭਾਰਤੀ ਵੋਟਰਾਂ ਦੀ ਵੋਟ ਦੀ ਪ੍ਰਤੀਸ਼ਤ ਚੋਣਾਂ 'ਚ ਬਹੁਤ ਘੱਟ ਰਹਿੰਦੀ ਹੈ। ਵੋਟ ਦੇ ਅਧਿਕਾਰ ਦੇ ਪ੍ਰਯੋਗ ਤੋਂ ਇਲਾਵਾ ਬਾਕੀ ਰਾਜਨੀਤਿਕ ਗਤੀਵਿਧੀਆਂ ਵਿੱਚ ਵੀ ਭਾਰਤ ਦੇ ਲੋਕ ਬਹੁਤ ਘੱਟ ਦਿਲਚਸਪੀ ਰੱਖਦੇ ਹਨ ਅਤੇ ਸਰਵਜਨਕ ਮਾਮਲਿਆਂ ਪ੍ਰਤੀ ਉਦਾਸੀਨ ਰਹਿੰਦੇ ਹਨ। ਰਾਜਨੀਤਿਕ ਦਲ ਚੋਣਾਂ ਦੇ ਸਮੇਂ ਕਾਫੀ ਸਰਗਰਮ ਹੁੰਦੇ ਹਨ ਅਤੇ ਚੋਣਾਂ ਖਤਮ ਹੋਣ ਦੇ ਨਾਲ ਹੀ ਨਿਸ਼ਕਿਰਿਆ ਹੋ ਜਾਂਦੇ ਹਨ। ਬਹੁਤ ਘੱਟ ਲੋਕ ਰਾਜਨੀਤਿਕ ਦਲਾਂ ਦੇ ਮੈਂਬਰ ਹਨ ਅਤੇ ਬਹੁਤ ਘੱਟ ਲੋਕ ਵਿਧਾਨਕਾਰਾਂ, ਸਰਕਾਰੀ ਅਧਿਕਾਰੀਆਂ ਆਦਿ ਨਾਲ ਸੰਪਰਕ ਪੈਦਾ ਕਰਕੇ ਉਹਨਾਂ ਨੂੰ ਆਪਣੇ ਵਿਚਾਰਾਂ ਅਤੇ ਲੋੜਾਂ ਤੋਂ ਜਾਣੂ ਕਰਾਉਂਦੇ ਹਨ। ਅਜਿਹੇ ਲੋਕ ਤਾਂ ਆਪਣੇ ਆਪ ਨੂੰ ਵੋਟ ਦੇ ਅਧਿਕਾਰ ਦੇ ਪ੍ਰਯੋਗ ਤੱਕ ਹੀ ਸੀਮਿਤ ਰੱਖਦੇ ਹਨ ਅਤੇ ਇਸ ਦੇ ਨਾਲ ਹੀ ਸੰਤੁਸ਼ਟ ਰਹਿੰਦੇ ਹਨ। ਇਸ ਲਈ ਜਿਹੜੀ ਭਾਰਤ ਵਿੱਚ ਬਹੁਤ ਘੱਟ ਜਨ ਸਹਿਭਾ ਜਨ ਸਹਿਭਾਗਤਾ ਹੈ, ਪੀਪਲ ਪਾਰਟੀਸਪੇਸ਼ਨ ਹੈ ਜਿਹੜੀ ਉਹ ਬਹੁਤ ਲੋ ਹੈ। ਭਾਰਤ 'ਚ ਕਾਰਨ ਕੀ ਹੈ? ਭਾਰਤ ਵਿੱਚ ਘੱਟ ਜਨ ਸਹਿਭਾਗਤਾ ਦੇ ਕਾਰਨ ਸਭ ਤੋਂ ਪਹਿਲਾਂ ਹੈ ਜੀ ਅਨਪੜ੍ਹਤਾ। ਭਾਰਤ ਦੀ ਕੁੱਲ ਵਸੋਂ ਦਾ ਵਧੇਰੇ ਭਾਗ ਹਾਲੇ ਵੀ ਅਨਪੜ੍ਹ ਹੈ ਅਤੇ ਅਨਪੜ੍ਹ ਵਿਅਕਤੀ ਵਿੱਚ ਰਾਜਨੀਤਿਕ ਚੇਤਨਤਾ ਦੀ ਕਮੀ ਹੁੰਦੀ ਹੈ। ਉਹ ਗੁੰਝਲਦਾਰ ਰਾਜਨੀਤਿਕ ਸਮੱਸਿਆਵਾਂ ਨੂੰ ਸਮਝ ਨਹੀਂ ਸਕਦੇ ਅਤੇ ਨਾ ਹੀ ਉਹ ਉਹਨਾਂ ਦੇ ਹੱਲ ਵਿੱਚ ਕੋਈ ਉਸਾਰੂ ਭੂਮਿਕਾ ਨਿਭਾਉਣ ਦੇ ਯੋਗ ਹੀ ਹੁੰਦੇ ਹਨ।
ਅਨਪੜ੍ਹ ਵਿਅਕਤੀ ਆਪਣੇ ਅਧਿਕਾਰਾਂ ਪ੍ਰਤੀ ਵੀ ਵਧੇਰੇ ਸੁਚੇਤ ਨਹੀਂ ਹੁੰਦਾ ਅਤੇ ਉਹ ਰਾਜਨੀਤਿਕ ਅਧਿਕਾਰਾਂ ਨੂੰ ਵਿਸ਼ੇਸ਼ ਮਹੱਤਵ ਨਹੀਂ ਦਿੰਦਾ। ਅਨਪੜ੍ਹਤਾ ਅਭਿਸ਼ਾਪ ਹੈ। ਅਨਪੜ੍ਹਤਾ ਦੇਸ਼ ਦੀ ਤਰੱਕੀ ਦੇ ਰਸਤੇ ਵਿੱਚ ਬਹੁਤ ਵੱਡੀ ਰੁਕਾਵਟ ਹੈ। ਅਨਪੜ੍ਹ, ਕਿਉਂਕਿ ਅੱਜ ਸਾਡਾ ਜਿਹੜਾ ਭਵਿੱਖ ਹੈ ਉਹ ਰਾਜਨੀਤੀ ਜਿਹੜਾ ਹੈ ਉਹ ਤੈਅ ਕਰਦੀ ਹੈ। ਰਾਜਨੀਤੀ ਕਿਵੇਂ ਤੈਅ ਕਰਦੀ ਹੈ? ਕਿਉਂਕਿ ਜਿਹੜੇ ਕਾਨੂੰਨ ਨੀਤੀਆਂ ਬਣਾਈਆਂ ਜਾਂਦੀਆਂ ਨੇ ਉਹ ਕਿਸੇ ਦੇਸ਼ ਨੂੰ ਵਿਕਾਸ ਵੱਲ ਜਾਂ ਵਿਨਾਸ਼ ਵੱਲ ਲੈ ਕੇ ਜਾ ਸਕਦੀਆਂ ਨੇ। ਇਸ ਲਈ ਜਦੋਂ ਅਨਪੜ੍ਹ ਲੋਕ ਜਿਹੜੇ ਨੇ ਉਹ ਆਪਣੇ ਵੋਟ ਦਾ ਪ੍ਰਯੋਗ ਕਰਦੇ ਨੇ ਤਾਂ ਉਦੋਂ ਉਹ ਸੰਜੀਦਗੀ ਤੋਂ, ਸਮਝਦਾਰੀ ਤੋਂ ਕੰਮ ਨਹੀਂ ਲੈਂਦੇਗੇ। ਚੰਗੀਆਂ ਸਰਕਾਰਾਂ ਹੋਂਦ ਵਿੱਚ ਨਹੀਂ ਆਉਂਦੀਆਂ, ਚੰਗੇ ਉਮੀਦਵਾਰਾਂ ਦੀ ਚੋਣ ਨਹੀਂ ਹੁੰਦੀ, ਜਿਹਦੇ ਨਾਲ ਜਿਹੜੀਆਂ ਨੇ ਦੇਸ਼ ਦੀਆਂ ਨੀਤੀਆਂ ਨੇ ਉਹਨਾਂ ਦੇ ਵਿੱਚ ਵੀ ਗੜਬੜ ਪੈਦਾ ਹੁੰਦੀ ਹੈ। ਉਹ ਸਵਾਰਥ ਆਧਾਰਿਤ ਹੁੰਦੀਆਂ, ਜੋ ਦੇਸ਼ ਨੂੰ ਵਿਕਾਸ ਵੱਲ ਜਿਹੜਾ ਹੈਗਾ ਪਹੁੰਚਣ ਤੋਂ ਦੂਰ ਕਰਦੀਆਂ। ਇਸ ਤੋਂ ਬਾਅਦ ਆ ਗਿਆ ਜੀ ਅਗਿਆਨਤਾ। ਅਗਿਆਨਤਾ ਅਗਿਆਨਤਾ ਵੀ ਭਾਰਤ ਦੀ ਹੇਠਲੀ ਪੱਧਰ ਦੀ ਜਨ ਸਹਿਭਾਗਤਾ ਲਈ ਜ਼ਿੰਮੇਵਾਰ ਹੈ, ਕਿਉਂਕਿ ਪੜ੍ਹੇ ਲਿਖੇ ਲੋਕ ਵੀ ਰਾਜਨੀਤਿਕ ਸਮੱਸਿਆਵਾਂ ਪ੍ਰਤੀ ਅਗਿਆਨੀ ਹੁੰਦੇ ਹਨ। ਉਹ ਰਾਜਨੀਤਿਕ ਗੁੰਝਲਾਂ ਅਤੇ ਬਰੀਕੀਆਂ ਨੂੰ ਨਹੀਂ ਸਮਝ ਸਕਦੇ ਅਤੇ ਨਾ ਹੀ ਰਾਜਨੀਤਿਕ ਕਾਰਜਾਂ ਵਿੱਚ ਦਿਲਚਸਪੀ ਲੈਂਦੇ ਹਨ। ਕਿਉਂਕਿ ਜਿਹੜੀ ਅਗਿਆਨਤਾ ਹੈ, ਅਨਪੜ੍ਹਤਾ, ਅਸੀਂ ਮਤਲਬ ਰਸਮੀ ਸਿੱਖਿਆ ਕਿਸੇ ਵਿਅਕਤੀ ਨੇ ਪ੍ਰਾਪਤ ਨਹੀਂ ਕੀਤੀ ਹੈ। ਹਾਂ, ਅਗਿਆਨਤਾ ਪੜ੍ਹੇ ਲਿਖੇ 'ਚ ਵੀ ਹੋ ਸਕਦੀ ਹੈ, ਕਿਉਂਕਿ ਪੜ੍ਹਿਆ ਲਿਖਿਆ ਵਿਅਕਤੀ ਜੇਕਰ ਰਾਜਨੀਤੀ ਪ੍ਰਤੀ ਅਗਿਆਨੀ ਹੈ, ਮਤਲਬ ਰਾਜਨੀਤੀ ਪ੍ਰਤੀ ਸਮਝ ਨਹੀਂ ਰੱਖਦਾਗਾ, ਰੁਚੀ ਨਹੀਂ ਰੱਖਦਾਗਾ, ਤਾਂ ਉਹਨੂੰ ਰਾਜਨੀਤੀ ਦੀਆਂ ਬਰੀਕੀਆਂ ਦਾ ਜਾਂ ਗੁੰਝਲਾਂ ਦਾ ਗਿਆਨ ਵੀ ਨਹੀਂ ਹੁੰਦਾਗਾ, ਜੋ ਕਿਤੇ ਨਾ ਕਿਤੇ ਘੱਟ ਜਨ ਸਹਿਭਾਗਤਾ ਲਈ ਜ਼ਿੰਮੇਵਾਰ ਬਣਦਾ ਹੈ। ਗਰੀਬੀ, ਮਸ਼ਹੂਰ ਅਖਾਣ ਹੈ, ਪੇਟ ਨਾ ਪਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ। ਭਾਵ ਜਿਹੜਾ ਗਰੀਬ ਵਿਅਕਤੀ ਹੈ ਉਹਦੀ ਸਭ ਤੋਂ ਵੱਡੀ ਲੋੜ ਰੋਟੀ, ਕੱਪੜਾ ਅਤੇ ਮਕਾਨ ਹੁੰਦੀ ਹੈ ਅਤੇ ਉਸ ਦੀ ਸੋਚ ਹਰ ਸਮੇਂ ਇਹਨਾਂ ਲੋੜਾਂ ਦੀ ਪੂਰਤੀ ਦੇ ਦੁਆਲੇ ਹੀ ਘੁੰਮਦੀ ਰਹਿੰਦੀ ਹੈ। ਇਸ ਕਰਕੇ ਗਰੀਬ ਵਿਅਕਤੀ ਰਾਜਨੀਤਿਕ ਮਾਮਲਿਆਂ ਪ੍ਰਤੀ ਆਮ ਤੌਰ 'ਤੇ ਉਦਾਸੀਨ ਰਹਿੰਦਾ ਹੈ। ਉਹ ਨਾ ਤਾਂ ਚੋਣ ਹੀ ਲੜ ਸਕਦਾ ਹੈ ਅਤੇ ਨਾ ਹੀ ਚੰਗਾ ਲੀਡਰ ਬਣ ਸਕਦਾ ਹੈ। ਭਾਰਤ ਵਿੱਚ ਗਰੀਬੀ ਦੀ ਭਰਮਾਰ ਹੈ ਅਤੇ ਵੱਡੀ ਗਿਣਤੀ ਲੋਕ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਹਨ। ਇਸ ਕਰਕੇ ਉਹ ਰਾਜਨੀਤਿਕ ਮਾਮਲਿਆਂ ਵਿੱਚ ਦਿਲਚਸਪੀ ਨਹੀਂ ਰੱਖਦੇ ਗੇ। ਗਰੀਬ ਵਿਅਕਤੀ ਦਾ ਬਹੁਤਾ ਸਮਾਂ ਆਪਣੇ ਗੁਜ਼ਰ ਬਸਰ ਲਈ ਹੀ ਬਤੀਤ ਹੋ ਜਾਂਦਾ ਹੈ। ਉਹ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਰਾਜਨੀਤਿਕ ਗੁੰਝਲਾਂ ਨੂੰ ਜਾਂ ਰਾਜਨੀਤੀ ਵਿੱਚ ਕਿਰਿਆਸ਼ੀਲਤਾ ਰੂਪ ਦੇ ਵਿੱਚ ਭਾਗ ਲੈ ਸਕੇ। ਇਸ ਲਈ ਗਰੀਬੀ ਵੀ ਇੱਕ ਬਹੁਤ ਵੱਡਾ ਕਾਰਨ, ਔਰ ਭਾਰਤ ਦਾ ਇੱਕ ਵੱਡਾ ਤਬਕਾ ਗਰੀਬ ਹੈ ਜਿਸ ਨੂੰ ਗੁਜ਼ਾਰੇ ਦੇ ਲਈ ਰਾਤ ਦਿਨ ਮਿਹਨਤ ਕਰਨੀ ਪੈਂਦੀ ਹੈ। ਇਸ ਲਈ ਉਹ ਰਾਜਨੀਤੀ ਤੋਂ ਉਦਾਸੀਨ ਹੈ ਜਾਂ ਰਾਜਨੀਤੀ ਵਿੱਚ ਭਾਗ ਲੈਣ ਦੇ ਲਈ ਉਹਦੇ ਕੋਲ ਸਮਾਂ ਹੀ ਨਹੀਂ ਹੈ। ਬੇਰੁਜ਼ਗਾਰੀ, ਭਾਰਤ ਵਿੱਚ ਵਿਆਪਕ ਪੱਧਰ 'ਤੇ ਬੇਰੁਜ਼ਗਾਰੀ ਪਾਈ ਜਾਂਦੀ ਹੈ। ਬੇਰੁਜ਼ਗਾਰ ਵਿਅਕਤੀ ਦਾ ਲੋਕਤੰਤਰ ਵਿੱਚੋਂ ਵਿਸ਼ਵਾਸ ਉੱਠ ਜਾਂਦਾ ਹੈ ਅਤੇ ਉਹ ਰਾਜਨੀਤਿਕ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਨਹੀਂ ਲੈਂਦਾ ਅਤੇ ਕਈ ਵਾਰੀ ਤਾਂ ਉਹ ਵੋਟ ਦੇ ਅਧਿਕਾਰ ਦਾ ਵੀ ਪ੍ਰਯੋਗ ਨਹੀਂ ਕਰਦਾ। ਉਹ ਮਹਿਸੂਸ ਕਰਨ ਲੱਗ ਪੈਂਦਾ ਹੈ ਕਿ ਕੋਈ ਵੀ ਪਾਰਟੀ ਸੱਤਾ ਵਿੱਚ ਆ ਜਾਏ, ਉਸ ਦੀ ਸਥਿਤੀ ਵਿੱਚ ਕੋਈ ਸੁਧਾਰ ਹੋਣ ਵਾਲਾ ਨਹੀਂ ਹੈ। ਬੇਰੁਜ਼ਗਾਰੀ ਵਿਅਕਤੀ ਨੂੰ ਨੀਰਸ ਬਣਾਉਂਦੀ ਹੈ, ਨਿਰਉਤਸ਼ਾਹਿਤ ਕਰਦੀ ਹੈ ਔਰ ਉਹਦਾ ਚੱਲ ਰਹੀ ਸ਼ਾਸਨ ਪ੍ਰਣਾਲੀ ਦੇ ਵਿੱਚੋਂ ਜਿਹੜਾ ਉਹਦਾ ਵਿਸ਼ਵਾਸ ਹੈ, ਉਹ ਉੱਠ ਜਾਂਦਾ ਹੈ। ਸਮਾਜਿਕ ਅਤੇ ਰਾਜਨੀਤਿਕ ਪਛੜਾਪਨ। ਭਾਰਤ ਵਿੱਚ ਵਿਆਪਕ ਤੌਰ ਤੇ ਪਾਈ ਜਾਣ ਵਾਲੀ ਅਨਪੜ੍ਹਤਾ ਅਤੇ ਗਰੀਬੀ ਕਾਰਨ ਹਾਲੇ ਵੀ ਲੋਕ ਵਹਿਮਾਂ ਭਰਮਾਂ ਅਤੇ ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਹਨ। ਅਜਿਹੇ ਲੋਕਾਂ ਵਿੱਚ ਰਾਜਨੀਤਿਕ ਚੇਤਨਤਾ ਦੀ ਕਮੀ ਹੁੰਦੀ ਹੈ। ਭਾਰਤ ਵਿੱਚ ਹਾਲੇ ਵੀ ਬਹੁਤ ਸਾਰੇ ਆਦੀਵਾਸੀ ਅਤੇ ਕਬਾਇਲੀ ਲੋਕ ਰਹਿੰਦੇ ਹਨ, ਜਿਨ੍ਹਾਂ ਨੂੰ ਰਾਜਨੀਤਿਕ ਪ੍ਰਣਾਲੀ ਦੀ ਕੋਈ ਸੂਝ-ਬੂਝ ਹੀ ਨਹੀਂ ਹੈ ਅਤੇ ਉਹਨਾਂ ਦਾ ਸਮਾਜਿਕ ਅਤੇ ਰਾਜਨੀਤਿਕ ਪਛੜਾਪਣ ਘੱਟ ਜਨ ਸਹਿਭਾਗਤਾ ਲਈ ਜ਼ਿੰਮੇਵਾਰ ਹੈ। ਬਹੁਤ ਸਾਰੇ ਅਸੀਂ ਕਾਰਨ ਪੜ੍ਹੇ ਆ, ਉਹਦੇ ਨਾਲ ਨਾਲ ਸਮਾਜਿਕ ਅਤੇ ਰਾਜਨੀਤਿਕ ਪਛੜਾਪਣ, ਲੋਕ ਸਮਾਜਿਕ ਤੌਰ ਤੇ ਸੋਸ਼ਲ ਨਹੀਂ ਹੈ ਜਾਂ ਐਕਟਿਵ ਨਹੀਂ ਹੈ, ਜਾਂ ਉਹ ਰਾਜਨੀਤਿਕ ਤੌਰ ਤੇ ਬਿਲਕੁਲ ਉਹਨਾਂ ਨੂੰ ਰਾਜਨੀਤੀ ਦੀ ਕੋਈ ਸਮਝ ਨਹੀਂ ਹੈ, ਨਾ ਰਾਜਨੀਤਿਕ ਪ੍ਰਣਾਲੀ ਵਿਵਸਥਾ ਬਾਰੇ ਪਤਾ ਹੈ, ਨਾ ਹੀ ਉਹਦੇ ਵਿੱਚ ਭਾਗ ਲੈਂਦੇ ਹਨ। ਰਾਜਨੀਤਿਕ ਦਲਾਂ ਵਿੱਚ ਵਿਸ਼ਵਾਸ ਦੀ ਕਮੀ। ਭਾਰਤ ਵਿੱਚ ਵਧੇਰੇ ਲੋਕਾਂ ਨੂੰ ਰਾਜਨੀਤਿਕ ਦਲਾਂ ਦੇ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਉਹ ਮਹਿਸੂਸ ਕਰਦੇ ਹਨ ਕਿ ਰਾਜਨੀਤਿਕ ਦਲਾਂ ਦਾ ਅਸਲੀ ਉਦੇਸ਼ ਜਨਤਾ ਦੀ ਸੇਵਾ ਕਰਨਾ ਨਹੀਂ, ਸਗੋਂ ਹਰ ਕੀਮਤ ਤੇ ਰਾਜਨੀਤਿਕ ਸੱਤਾ ਪ੍ਰਾਪਤ ਕਰਨਾ ਹੈ। ਲੋਕ ਉਹਨਾਂ ਦੀਆਂ ਇਹਨਾਂ ਚਾਲਾਂ ਨੂੰ ਸਮਝਣ ਲੱਗ ਪਏ ਹਨ ਅਤੇ ਉਹਨਾਂ ਦੀ ਰਾਜਨੀਤਿਕ ਮਾਮਲਿਆਂ ਪ੍ਰਤੀ ਉਦਾਸੀਨਤਾ ਲਈ ਇਹ ਕਾਰਨ ਵੀ ਜ਼ਿੰਮੇਵਾਰ ਹੈ। ਜਿਹੜੇ ਰਾਜਨੀਤਿਕ ਦਲ ਹੈ, ਉਹ ਜਿਹੜੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਉਹਨਾਂ ਦੇ ਵਾਅਦਿਆਂ ਤੇ ਅਸਲੀਅਤਾਂ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਉਹ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਆ, ਪਰ ਬਾਅਦ ਦੇ ਵਿੱਚ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ ਬਜਾਏ ਸਿਰਫ ਆਪਣੇ ਰਾਜਨੀਤਿਕ ਦਲ ਦਲ ਦੇ ਹਿੱਤਾਂ ਅਤੇ ਆਪਣੇ ਨਿੱਜੀ ਹਿੱਤਾਂ ਨੂੰ ਹੀ ਪਹਿਲ ਦਿੰਦੇ ਆ ਤੇ ਜਨਤਾ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਜਨਤਾ ਦੀਆਂ ਲੋੜਾਂ ਨੇ, ਉਹਨਾਂ ਵੱਲ ਧਿਆਨ ਨਹੀਂ ਦਿੰਦੇ। ਇਸ ਕਰਕੇ ਲੋਕ ਰਾਜਨੀਤਿਕ ਮਾਮਲਿਆਂ ਪ੍ਰਤੀ ਉਦਾਸੀਨ ਹੋ ਗਏ, ਉਹ ਇਹਦੇ ਵਿੱਚ ਭਾਗ ਲੈਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਰਾਜਨੀਤੀ 'ਚ ਭਾਗ ਲੈਣਾ ਜਿਹੜਾ ਹੈ ਉਹ ਫਾਇਦੇਮੰਦ ਨਹੀਂ ਲੱਗਦਾ। ਰਾਜਨੀਤਿਕ ਦਲਾਂ ਦੀ ਕਿਰਿਆਹੀਣਤਾ। ਭਾਰਤ ਵਿੱਚ ਹੇਠਲੀ ਪੱਧਰ ਦੀ ਜਨ ਸਹਿਭਾਗਤਾ ਲਈ ਰਾਜਨੀਤਿਕ ਦਲ ਵੀ ਜ਼ਿੰਮੇਵਾਰ ਹਨ। ਆਮ ਦੇਖਣ ਵਿੱਚ ਆਉਂਦਾ ਹੈ ਕਿ ਰਾਜਨੀਤਿਕ ਦਲ ਚੋਣਾਂ ਸਮੇਂ ਹੀ ਕਿਰਿਆਸ਼ੀਲ ਹੁੰਦੇ ਹਨ, ਚੋਣਾਂ ਦੇ ਖਤਮ ਹੋਣ ਪਿੱਛੋਂ ਕਿਰਿਆਹੀਣ ਹੋ ਜਾਂਦੇ ਹਨ। ਪੰਜ ਸਾਲ ਸਾਨੂੰ ਜਿਹੜੇ ਸਾਡੇ ਐਮ ਐਲ ਏ ਹੈ, ਪੰਜਾਂ ਸਾਲਾਂ ਬਾਅਦ ਵੋਟਾਂ ਤੋਂ ਪਹਿਲਾਂ ਛੇ ਮਹੀਨੇ ਤੱਕ ਗਲੀਆਂ, ਮੁਹੱਲਿਆਂ, ਜਲਸਿਆਂ, ਜਲੂਸਾਂ ਲੋਕਾਂ ਨੂੰ ਮਿਲਦੇ ਦਿਖਦੇ ਹੈ, ਬਾਅਦ 'ਚ ਉਹ ਅਲੋਪ ਹੋ ਜਾਂਦੇ ਹੈ। ਤੁਸੀਂ ਆਮ ਹੀ ਦੇਖਿਆ ਹੋਵੇਗਾ। ਇਹੀ ਹੈ ਰਾਜਨੀਤਿਕ ਦਲਾਂ ਦੀ ਕਿਰਿਆਹੀਣਤਾ ਕਿ ਉਹ ਸਿਰਫ ਵੋਟਾਂ ਤੋਂ ਪਹਿਲਾਂ ਕਿਰਿਆਸ਼ੀਲ ਹੁੰਦੇ ਆ ਤੇ ਫਿਰ ਉਹ ਲੰਬਾ ਸਮਾਂ ਜਿਹੜਾ ਹੈ ਉਹ ਆਪਣਾ ਜਿਹੜਾ ਆਮ ਜਨਤਾ ਨੂੰ ਦਿਖਾਈ ਨਹੀਂ ਦਿੰਦੇ ਜਾਂ ਸਮਾਜ ਦੇ ਵਿੱਚ ਜਿਹੜਾ ਉਹਨਾਂ ਦੀ ਕਿਰਿਆਹੀਣਤਾ ਦਿਖਦੀ ਹੈ। ਆਮ ਉਦਾਸੀਨਤਾ। ਆਮ ਦੇਖਣ ਵਿੱਚ ਆਉਂਦਾ ਹੈ ਕਿ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਵੀ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਨਹੀਂ ਕਰਦੇ, ਕਿਉਂਕਿ ਉਹ ਆਮ ਉਦਾਸੀਨਤਾ ਦਾ ਸ਼ਿਕਾਰ ਹਨ।
ਉਹ ਮਹਿਸੂਸ ਕਰਦੇ ਹਨ, ਕਿਸੇ ਵੀ ਦਲ ਦੀ ਸਰਕਾਰ ਹੋਂਦ ਵਿੱਚ ਆ ਜਾਏ, ਦੇਸ਼ ਦੀ ਆਮ ਸਥਿਤੀ ਵਿੱਚ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ ਹੈ, ਕਿਉਂਕਿ ਸਾਰੇ ਹੀ ਦਲ ਅਤੇ ਸਿਆਸਤਦਾਨ ਇੱਕੋ ਜਿਹੇ ਹੀ ਹਨ। ਇਹ ਆਮ ਉਦਾਸੀਨਤਾ ਅੱਜ ਦੀ ਸੱਚਾਈ ਹੈ, ਅੱਜ ਦੇ ਸਮੇਂ ਦੀ ਸੱਚਾਈ ਹੈ। ਲੋਕ ਰਾਜਨੀਤੀ ਤੋਂ ਇੰਨਾ ਉਦਾਸੀਨ ਹੋ ਚੁੱਕੇ ਆ, ਦੂਰ ਹੋ ਚੁੱਕੇ ਆ, ਉਹਨਾਂ ਨੂੰ ਇਹਨਾਂ ਰਾਜਨੀਤਿਕ ਦਲਾਂ ਤੋਂ ਜਾਂ ਇਹਨਾਂ ਰਾਜਨੀਤਿਕ ਲੋਕਾਂ ਤੋਂ ਕਿਸੇ ਵੀ ਤਰ੍ਹਾਂ ਦੀ ਉਮੀਦ ਨਹੀਂ ਹੈ। ਇਸ ਲਈ ਉਹ ਕਿਸੇ ਵੀ ਤਰ੍ਹਾਂ ਰਾਜਨੀਤੀ 'ਚ ਭਾਗ ਲੈਣਾ ਨਹੀਂ ਚਾਹੁੰਦੇ ਜਾਂ ਰਾਜਨੀਤੀ ਤੋਂ ਦੂਰ ਹੋਣਾ ਚਾਹੁੰਦੇ ਆ। ਸਰਵਜਨਕ ਜੀਵਨ ਵਿੱਚ ਭ੍ਰਿਸ਼ਟਾਚਾਰ। ਭਾਰਤ ਵਿੱਚ ਸਰਵਜਨਕ ਜੀਵਨ ਵਿੱਚ ਪਾਏ ਜਾਣ ਵਾਲੇ ਭ੍ਰਿਸ਼ਟਾਚਾਰ ਨੇ ਵੀ ਜਨ ਸਹਿਭਾਗਤਾ ਨੂੰ ਪ੍ਰਭਾਵਿਤ ਕੀਤਾ ਹੈ। ਦੇਸ਼ ਦਾ ਸਮੁੱਚਾ ਰਾਜਨੀਤਿਕ ਢਾਂਚਾ ਭ੍ਰਿਸ਼ਟਾਚਾਰ ਦੀ ਲਪੇਟ ਵਿੱਚ ਆਇਆ ਹੋਇਆ ਹੈ ਅਤੇ ਰਾਜਨੀਤਿਕ ਕਦਰਾਂ ਕੀਮਤਾਂ ਜਿਵੇਂ ਕਿ ਇਮਾਨਦਾਰੀ, ਸੱਚਾਈ, ਲੋਕ ਸੇਵਾ ਆਦਿ ਖੰਭ ਲਗਾ ਕੇ ਉੱਡ ਗਈਆਂ ਹਨ। ਅਜਿਹੀਆਂ ਸਥਿਤੀਆਂ ਕਾਰਨ ਸਿਆਣੇ, ਯੋਗ ਅਤੇ ਇਮਾਨਦਾਰ ਵਿਅਕਤੀ ਲਈ ਰਾਜਨੀਤੀ ਵਿੱਚ ਕੋਈ ਥਾਂ ਨਹੀਂ ਹੈ ਅਤੇ ਉਹ ਆਪਣੇ ਆਪ ਨੂੰ ਅਜਿਹੀ ਭ੍ਰਿਸ਼ਟ ਰਾਜਨੀਤੀ ਤੋਂ ਦੂਰ ਰੱਖਦਾ ਹੈ। ਇਹ ਬਿਲਕੁਲ ਫੈਕਟ ਹੈ ਕਿ ਅੱਜ ਰਾਜਨੀਤੀ ਦੇ ਵਿੱਚ ਉਸ ਪੱਧਰ ਦਾ ਨਿਘਾਰ ਆ ਚੁੱਕਿਆ ਹੈ, ਕੋਈ ਵੀ ਇਮਾਨਦਾਰ, ਕੋਈ ਵੀ ਸਿਆਣਾ, ਯੋਗ, ਸੁਲਝਿਆ ਹੋਇਆ ਵਿਅਕਤੀ ਕਿਸੇ ਵੀ ਤਰ੍ਹਾਂ ਰਾਜਨੀਤੀ 'ਚ ਹਿੱਸਾ ਨਹੀਂ ਲੈਣਾ ਚਾਹੁੰਦਾ, ਕਿਉਂਕਿ ਰਾਜਨੀਤੀ ਅਵਸਰਵਾਦੀ ਰਾਜਨੀਤੀ ਹੈ ਔਰ ਇੰਨੇ ਘਟੀਆ ਹਥਿਆਰ ਅਪਣਾਏ ਜਾਂਦੇ ਸੱਤਾ ਪ੍ਰਾਪਤੀ ਦੇ ਲਈ ਕਿ ਉਹਨਾਂ ਤੇ ਸਿਆਣੇ ਵਿਅਕਤੀ ਦੁਆਰਾ ਉਸ ਤਰ੍ਹਾਂ ਦੀਆਂ ਚੀਜ਼ਾਂ ਦੀ ਵਰਤੋਂ ਕਰਨਾ ਬਿਲਕੁਲ ਅਸੰਭਵ ਲੱਗਦਾ। ਇਸ ਲਈ ਉਹ ਰਾਜਨੀਤੀ ਦੇ ਵਿੱਚ ਜਾਂ ਇਸ ਭ੍ਰਿਸ਼ਟਾਚਾਰ ਜਿਹੜੀ ਭ੍ਰਿਸ਼ਟਾਚਾਰ ਨਾਲ ਜਿਹੜੀ ਪਲੀਤ ਰਾਜਨੀਤੀ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਭਾਗ ਨਹੀਂ ਲੈਣਾ ਚਾਹੁੰਦੇ। ਇਹ ਸੀ ਸਾਡਾ ਅੱਜ ਦਾ ਟੌਪਿਕ, ਜਨ ਸਹਿਭਾਗਤਾ, people's participation. ਉਹਦੇ ਵਿੱਚ ਅਸੀਂ ਇਹਦਾ ਅਰਥ, ਪਰਿਭਾਸ਼ਾ, ਵਿਸ਼ੇਸ਼ਤਾ, ਮਹੱਤਤਾ ਅਤੇ ਭਾਰਤ ਵਿੱਚ ਘੱਟ ਜਿਹੜੀ ਜਨ ਸਹਿਭਾਗਤਾ ਹੈ ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਉਮੀਦ ਹੈ ਅੱਜ ਦਾ ਲੈਕਚਰ ਤੁਹਾਡੇ ਲਈ ਲਾਹੇਵੰਦ ਹੋਇਆ ਹੋਵੇਗਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਧੰਨਵਾਦ, ਸ਼ੁਕਰੀਆ।